ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਨੇੜੇ ਜੇ ਗੱਲ ਕਰੀਏ ਤਾਂ ਮੇਨ ਸ਼ਹਿਰ, ਮੇਨ ਕਸਬਾ ਅਮਰਕੋਟ ਇਸ ਨਗਰ ਨੂੰ ਲੱਗਦਾ, ਮਹਿਮੂਦਪੁਰੇ ਨੂੰ। ਅਮਰਕੋਟ ਦੇ ਨਾਲ ਲੱਗਦੇ ਮਹਿਮੂਦਪੁਰੇ ਨਗਰ ਦੇ ਵਿੱਚੋਂ ਤੁਹਾਨੂੰ ਗੁਰਵੰਤ ਦੇ ਘਰੋਂ ਮੰਨ ਲਓ ਵੀ ਛੇ ਸੱਤ ਐਨੀਮਲ ਅੱਜ ਫੇਰ ਵਿਕਰੀ ਵਾਲੇ ਵਿਖਾਵਾਂਗੇ ਸੱਜਣੋ। ਵਿੱਚ ਸੂਏ ਸਵਾਏ, ਵਿੱਚ ਗੱਭਣ ਵੀ ਆ, ਤਿਆਰ ਵੀ ਆ ਮੱਝਾਂ। ਤੇ ਰਿਕਵੈਸਟ ਬੇਨਤੀ ਫੇਰ ਹਰ ਵੀਡੀਓ 'ਚ ਪਹਿਲਾਂ ਦੀ ਤਰ੍ਹਾਂ ਹੀ ਆ ਵੀ ਸੱਜਣੋ, ਜਿਹੜਾ ਪਸ਼ੂ ਤੁਸੀਂ ਖਰੀਦਣਾ ਵਾ ਉਹ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ ਸੱਜਣੋ। ਇੰਨੀ ਕੁ ਬੇਨਤੀ ਜ਼ਰੂਰ ਮੰਨ ਲਿਆ ਕਰੋ, ਕਿਉਂਕਿ ਬਾਅਦ ਦੇ ਵਿੱਚ ਜਿਹੜਾ ਜਾਂ ਇਹਨਾਂ ਨੂੰ ਲਾਮਾ ਦੇਣਾ ਜਾਂ ਯਾਰ ਸਾਨੂੰ ਫੋਨ ਲਾ ਕੇ ਕਹਿਣਾ, ਉਹ ਨਹੀਂ ਚੀਜ਼ਾਂ ਚੰਗੀਆਂ ਰਹਿੰਦੀਆਂ, ਕਿਉਂਕਿ ਇੱਥੇ ਹੀ ਗਾਉਂ ਪਸ਼ੂ ਆਏ ਹੁੰਦੇ ਆ, ਇੱਥੇ ਹੀ ਆਪਣਾ ਆਪਦੀ ਨਿਰਖ ਪਰਖ ਕਰਕੇ ਪਹਿਲਾਂ ਹੀ ਖਰੀਦਦਾਰੀ ਉਸ ਹਿਸਾਬ ਨਾਲ ਕਰਿਆ ਕਰੋ। ਤੇ ਕਈ ਵਾਰੀ ਅਗਲਾ ਰੇਟ ਵੇਖ ਲੈਂਦਾ ਵੀ ਜਾਇਜ਼ ਆ, ਤੇ ਸੱਜਣੋ ਇਹ ਚੀਜ਼ ਨਾ ਵੇਖਿਆ ਕਰੋ, ਕਿਉਂਕਿ ਜੇ ਪਸ਼ੂ ਚੰਗਾ ਉਹਦੇ ਪੈਸੇ ਜ਼ਰੂਰ ਲੱਗਣੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਆਜੋ ਲਈਏ ਡਿਟੇਲ ਗੁਰਵੰਤ ਮਹਿਮੂਦਪੁਰੇ ਵਾਲੇ ਤੋਂ। ਗੁਰਵੰਤ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ,
ਸਤਿ ਸ੍ਰੀ ਅਕਾਲ ਜੀ ਸੰਤ ਸਾਹਿਬ। ਵਧੀਆ ਜੀ ਸੰਤ ਸਾਹਿਬ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਆ ਗੁਰੂ ਰਾਮਦਾਸ ਇਦਾਂ ਹੀ ਕਿਰਪਾ ਰੱਖੇ।
ਹਾਂਜੀ ਹਾਂਜੀ, ਮੌਸਮ ਠੰਡਾ ਕਰਤਾ ਰੱਬ ਨੇ।
ਮੌਸਮ ਵੀ ਅੱਜ ਬਾਗੋ ਬਾਗ ਵਾਲਾ ਹਨਾ, ਸ਼ੁਕਰ ਆ ਰੱਬ ਦਾ।
ਹਾਂਜੀ,
ਤੇ ਐਡਰੈਸ ਆਪਣਾ?
ਐਡਰੈਸ ਨਾਮ ਹੈਗਾ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਓਕੇ,
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਅਠਾਨਵੇਂ ਸੱਤ ਬਹੱਤਰ ਤੇ ਅੱਸੀ ਚਾਰ ਤੀਹ, ਇਹਦੇ ਤੇ ਕਰੇ ਸੰਪਰਕ।
ਹਾਂਜੀ, ਅੱਜ ਆਪਾਂ ਸੱਤ ਨਗ ਵਿਖਾਉਣੇ ਆ। ਨਗ ਤਾਂ ਆਪਣੇ ਕੋਲ ਦਸ ਹੈ, ਅੱਜ ਤਿੰਨ ਵੇਗੇ ਸਵੇਰ ਦੇ ਤੁਹਾਡੇ ਆਉਣ ਤੋਂ ਪਹਿਲਾਂ।
ਓਕੇ, ਦਸ ਸੀਗੀਆਂ, ਤਿੰਨ ਵੈਗੀਆਂ ਤੇ ਹੁਣ ਆਪਾਂ ਸੱਤ ਵਿਖਾ ਦਈਏ।
ਹਾਂਜੀ, ਹਾਂ ਹਾਂ, ਸੱਤ ਸੱਤ ਵਿਖਾਉਣੀਆਂ ਹੁਣ।
ਓਕੇ, ਇਹਦਾ ਦੱਸ ਪਹਿਲਾਂ ਹਿਸਾਬ ਕਿਤਾਬ, ਬੜੀ ਚੰਗੀ ਝੋਟੀ ਓ।
ਹਾਂਜੀ, ਇਹ ਨੀਲੀ ਦੀ ਝੋਟੀ
ਓਕੇ, ਸੂਆ ਦੂਜਾ, ਠੀਕ ਆ, ਚਾਰੂ ਵਾਲੀ ਆ ਹੈ,
ਆ, ਦੂਜਾ ਸੂਆ ਸੂਣੀ। ਹਾਂਜੀ, ਚਾਰੂ ਤੇ ਕਰਮ ਵਾਲੀ ਐਡੀ ਆ, ਮੂੰਹ ਮੂੰਹ ਨਹੀਂ ਚੱਕਦੀ, ਔਖਰੀ ਖਾਧੀ ਜਾਂਦੀ।
ਖੁਰਲੀ ਜੋ ਮੂੰਹ ਨਹੀਂ ਕੱਢਦੀ। ਠੀਕ ਆ,
ਚਾਰੂ ਠੰਡੀ ਸੀਲ ਕਰਮ ਵਾਲੀ, ਇੱਧਰ ਦੇਖੋ।
ਆਏ ਹਾਏ ਹਾਏ, ਕਿਆ ਬਾਤ।
ਹੂੰ ਹੂੰ ਦੂਜਾ ਸੂਆ,
ਸੂਆ ਦੂਜਾ, ਠੀਕ ਆ। ਤੇ ਪਹਿਲਣ ਕੀ ਕਹਿੰਦੇ?
ਪਹਿਲਣ ਨੇ ਚੌਦਾਂ ਕਿਲੋ ਦੁੱਧ ਭਰਾਇਆ ਜੀ ਨੇ।
ਓਕੇ, ਹੁਣ ਥਣਾ ਥੁਣਾ ਲੋ ਟਿੱਪੀ ਓਕੇ ਆ,
ਹਾਂ, ਥਣਾ ਦੀ ਆਪਾਂ ਤਸੱਲੀ ਕੀਤੀ ਆ।
ਆਪਦੀ ਅਗਲਾ ਕਰਕੇ ਲੈ ਕੇ ਜਾਵੇ,
ਹਾਂ, ਕੋਈ ਵੀਰ ਭਰਾ ਆਵੇ ਆਪਦੀ ਤਸੱਲੀ ਕਰੇ।
ਪਿੱਛੇ ਦੀ ਗਾਰੰਟੀ ਆ ਦੋ ਦਿਨਾਂ ਦੀ।
ਹਾਂ, ਪਿੱਛੇ ਦੀ, ਹਾਂ ਪਿੱਛੇ ਦੀ ਗਰੰਟੀ, ਤੇ ਥਣਾ ਦੀ ਆਪਦੀ ਤਸੱਲੀ ਚੈੱਕ ਕਰੇ ਆਪਦੀ, ਜਿੱਦਾਂ ਮਰਜ਼ੀ ਕੋਈ।
ਹਾਂ, ਜਿਹਨੇ ਪੈਸੇ ਲਾਉਣੇ ਆ, ਆਪਾਂ ਪੈਸੇ ਲਾਏ, ਆਪਾਂ ਚੈੱਕ ਕਰਕੇ ਲਿਆਏ ਆ।
ਹਾਂ, ਜਿਹੜਾ ਜਿਹੜਾ ਬੰਦਾ ਜਿਹੜਾ ਬੰਦਾ ਮਰਜ਼ੀ ਬਹਾ ਕੇ ਚੈੱਕ ਕਰਾਵੇ ਆਪਦਾ।
ਹਾਂ, ਪਾਰਖੂ ਨੂੰ ਲਿਆਵੇ।
ਹਾਂ ਹਾਂਜੀ,
ਓਕੇ, ਦਿਨ ਲੈ ਜੂ ਪੰਜ ਸੱਤ।
ਆ ਦੇਣ ਇੱਕ ਹਫ਼ਤੇ ਦੀ ਰੇਂਜ ਚ ਲੈ ਜਾਊਗਾ ਜੇ ਝੋਟੀ ਆ, ਢਿੱਲਾਂ ਢੁੱਲਾਂ ਕੱਢ ਕੇ ਸੋਹਣਾ ਜੇ ਆ, ਸੁਣਦੀ ਨਹੀਂ ਕਰਮ ਵਾਲੀ।
ਹਾਂ, ਵਾਕਿਆ ਹੀ ਬਾਕੀ ਝੋਟੀ ਚੰਗੀ ਆ, ਝੋਟੀ ਨੇ ਦੁੱਧ ਦਿੱਤਾ ਹੋ, ਕੋਈ ਸ਼ੱਕ ਨਹੀਂ।
ਹਾਂਜੀ,
ਕੱਢ ਬਾਹਰ ਕਰਾ ਹਾਂ ਤੋਰ ਚੱਕ ਕਰਮਾਂ ਵਾਲੀ ਦੀ। ਲਓ ਵੀ ਸੱਜਣੋ, ਸੂਆ ਮਾਲਕਾਂ ਦੇ ਦੱਸਣ ਮੁਤਾਬਕ ਦੂਜਾ ਸੂੰਦੀ ਆ ਕਰਮਾਂ ਵਾਲੀ, ਤੇ ਨੀਲੀ ਦੀਆਂ ਨਿਸ਼ਾਨੀਆਂ ਕਰ ਗਈ ਆ ਕਵਰ। ਤਕਰੀਬਨ ਲੇਵੇ 'ਚ ਵੀ ਡੱਬ ਤੁਹਾਨੂੰ ਨਜ਼ਰ ਆਉਂਦਾ ਹੋਊਗਾ। ਇਹ ਆਹ ਵੇਖੋ ਵਿਰਲ, ਆਪਸੀ ਗੈਪ ਦੂਰੀ, ਅੱਖ ਚਿੱਟੀ ਮਨਕਣੀ ਆ ਗਈ।
ਲੋਸ ਲੋਸ ਕਰਦੀ ਕਰਮ ਵਾਲੀ।
ਹਾਂ, ਮੌਸਮ ਵੀ ਠੰਡਾ ਤੇ ਗੁਰਵੰਤ ਵੀ ਕਹਿੰਦਾ ਵੀ ਲੁੱਸ ਲੁੱਸ ਕਰਦੀ ਆ, ਤੇ ਬਹੁਤ ਨਿੱਗਰ ਝੋਟੀ ਆ ਸੱਜਣੋ, ਕੋਈ ਐ ਨਹੀਂ ਗੱਲ ਵੀ ਲੱਸੀ ਫਿੱਕੀ ਆ।
ਹਾਂਜੀ,
ਪਿੱਠ ਪੁੜਾ ਚੰਗਾ ਵਾ, ਬਰੀਕ ਚਮੜੀ ਦੀ ਆ, ਤੇ ਕੱਟੀ ਦੁੱਧ ਪਾ ਦੂਗੀ ਸੱਜਣੋ, ਕੋਈ ਏਡੀ ਨਹੀਂ ਗੱਲ। ਜਿੰਨੀ ਤੁਸੀਂ ਸੇਵਾ ਕਰੋਗੇ ਉਹ ਜਿਹਾ ਦੁੱਧ, ਹਾਂ ਉਹੋ ਜਿਹਾ ਤੁਸੀਂ ਦੁੱਧ ਚੋਲੋਗੇ ਇਹਦੇ ਕੋਲੋਂ।
ਪੰਦਰਾਂ ਤੋਂ ਪਲੱਸ ਦਊਗੀ ਸੰਧੂ ਸਾਹਿਬ।
ਤੇ ਬਾਕੀ ਨਾ ਜੇ ਗੱਲ ਕਰੀਏ ਕੋਈ ਹੱਥ ਧਰਾ ਨਹੀਂ ਹੈਗਾ ਕਰਮ ਵਾਲੀ ਤੇ, ਸਾਰੀਆਂ ਹੀ ਨਿਸ਼ਾਨੀਆਂ।
ਬਿੱਲੀ ਬਣ ਗਈ ਆਖਿਆ, ਇੱਧਰ ਵੇਖੋ।
ਹਾਂ, ਥੱਲਿਓਂ ਬੁੱਲ ਵੀ ਚਿੱਟਾ ਹਨਾ, ਵਾਕਈ ਨਹੀਂ ਓਕੇ ਆ ਜੱਟਾ।
ਹਾਂ
ਮਹਾਰਾਜ ਕਿਰਪਾ ਕਰੇ ਸੱਜਣੋ। ਵੈਸੇ ਦੇਈ ਤਾਂ ਕੱਟੇ ਜਾਂਦੀਆਂ, ਜੇ ਮੱਝ ਕੱਟੀ ਦੇਗੀ ਨਾ ਕਿਤੇ ਪਾਲਟੀ ਬਣ ਜਾਣੀ ਹੈ ਜਿਹੜਾ ਭਰਾ ਵੀ ਖਰੀਦ ਕੇ ਲੈ ਗਿਆ।
ਨਹੀਂ, ਤੁਰ ਪਿਆ ਕੰਮ ਕੱਲ ਦਾ।
ਅੱਛਾ, ਆਉਣ ਲੱਗ ਗਈਆਂ ਕੱਟੀਆਂ, ਸ਼ੁਕਰ ਆ।
ਹਾਂ, ਆਉਂਦਾ ਵੀ ਆ। ਹਾਂ,
ਲਓ ਵੀ ਸੱਜਣੋ, ਭਰਾ ਸਾਡਾ ਕਹਿੰਦਾ ਵੀ ਡਾਇਮੰਡ ਦਾ ਟੀਕਾ ਲੱਗਾ ਹੋਇਆ ਓਏ ਮਿੱਤਰੋ, ਕਿਆ ਬਾਤ ਆ, ਵੱਡੀ ਗੱਲ ਆ। ਫੇਰ ਤਾਂ ਜੇ ਕੱਟੀ ਦੇਗੀ ਡਬਲ ਪਾਲਟੀ ਹੋ ਜਾਣੀ ਜਿਹੜਾ ਵੀ ਭਰਾ ਲੈ ਗਿਆ।
ਨੀ ਨੀਲੀ ਨੀਲੀ ਨੂੰ ਪਿਓਰ ਟੱਚ ਕਰਦੀ ਸੰਧੂ ਸਾਹਿਬ।
ਮਹਾਰਾਜ ਕਿਰਪਾ ਕਰੇ। ਗੁਰਵੰਤ ਦੇਊਗੀ ਵੀ ਕੱਟੀ ਯਾਰ, ਇਹ ਨਹੀਂ ਦੇਣੀ ਵੀ ਇਹਨੇ ਕੱਟੀ ਆ ਹੁਣ, ਕਿਉਂਕਿ ਪਾਲਟੀ ਹੋ ਜਾਣੀ ਨਾ ਭਰਾ ਸਰ ਜਿਹੜਾ ਵੀ ਖਰੀਦੂਗਾ।
ਹਾਂਜੀ,
ਵਾਕਈ। ਤੇ ਦੇ ਕਿੰਨੇ ਦੀ ਦਈਏ ਹੁਣ, ਬਾਹਲੀਆਂ ਗੱਲਾਂ ਨਾ ਕਰੀਏ ਆਪਾਂ।
ਸੰਧੂ ਸਾਹਿਬ ਡਿਮਾਂਡ ਕਰਨ ਨੂੰ ਤੇ ਝੋਟੀ ਦਾ ਨਹੀਂ, ਮੈਨੂੰ ਡੇਢ ਦੀ ਵੇਚ ਦੋ।
ਹਾਂ, ਇਹ ਗੱਲ ਤੇਰੀ ਚ ਦਾਮ ਆ।
ਹਾਂ,
ਚਾਰੂ ਬਾਹਲੀ ਆਉਂਦੀ ਖੁਰਲੀ ਚ ਫੇਰ ਵੜ ਗਈ ਹਨਾ।
ਅੱਛਾ, ਚਾਰੋਂ ਤੇ ਛੱਡਦੀ ਨਹੀਂ ਤੇ ਤੇ ਪਰ ਦੇਣਾ ਆਪਾਂ ਇੱਕ ਪੈਂਤੀ ਨਹੀਂ ਕਰਨਾ, ਇੱਕ ਚਾਲੀ ਨਹੀਂ ਕਰਨਾ।
ਇਹਨੇ ਦੁੱਧ ਦੇਣਾ ਹੀ ਦੇਣਾ। ਲੇਵੇ ਤੇ ਨਾੜਾਂ ਨੂੜਾਂ ਚੰਗੀਆਂ ਹੈ।
ਡਿਮਾਂਡ ਕਰਾਂਗੇ ਇੱਕ ਲੱਖ ਤੀਹ ਹਜ਼ਾਰ, ਇਹ ਸਵਾ ਲੱਖ ਦੀ ਦੇ ਦਾਂਗੇ।
ਓਕੇ, ਮੁੱਲ ਕਰਦੇ ਆ ਇੱਕ ਤੀਹ ਤੇ ਇੱਕ ਪੱਚੀ ਦੀ ਦੇ ਦਈਏ।
ਹਾਂ, ਇੱਕ ਪੱਚੀ ਦੇ ਦਾਂ।
ਇਹਨੂੰ ਐ ਨੂੰ ਕਰੀ ਮਾੜੀ ਜਿਹੀ ਇਧਰੋਂ ਲੇਵੇ ਤੇ ਨਾੜਾਂ ਵੇਖ ਇਹਦੇ ਕਿੰਨੀਆਂ ਹਨਾ। ਇਹ ਨਹੀਂ ਹਟਦੀ ਥਾਣ।
ਆਹ ਵੇਖੋ, ਠੰਡੀ ਗਰਮ ਵਾਲੀ ਏਡੀ ਆ।
ਹਾਂ ਵਾਕਈ ਵਾਕਈ ਠੀਕ ਆ, ਧੰਨਵਾਦ।
ਆਹ ਵੇਖੋ,
ਇੱਕ ਪੱਚੀ ਦੀ ਛੋੜ ਛੱਪਾ,
ਇਹ ਚੋਂ ਛੋੜ ਹੋਊਗੀ ਰੱਸੇ ਦੀ।
ਛੱਪਾ ਨਹੀਂ ਹੋਣਾ।
ਹਾਂ, ਇੱਕ ਪੱਚੀ ਚੋਂ।
ਠੀਕ ਆ, ਕੱਲੀ ਛੋੜ ਹੋਊਗੀ, ਛੱਪਾ ਨਹੀਂ ਹੋਣਾ।
ਹਾਂ
ਵੀ ਕੱਲੀ ਚਾਹ ਪਿਆਏਗਾ, ਬਿਸਕੁਟਾਂ ਨਾਲ ਨਹੀਂ ਪਿਆਉਂਦਾ।
ਹਾਂ, ਇਹ ਚ ਕੋਈ ਮੁੱਲ ਵਾਲਾ ਕੰਮ ਨਹੀਂ ਹੋਣਾ ਰਹਿ ਗਿਆ।
ਓਕੇ, ਨਹੀਂ ਝੋਟੀ ਵੀ ਚੰਗੀ।
ਹਾਂ, ਅਜੇ ਝੋਟੀ ਐ ਫੁੱਲ ਖੁੱਲੂਗੀ, ਵਲੈਤਨ ਗਾਂ ਨੂੰ ਬਣੂ ਥੱਲੇ।
ਬਸ ਤੂੰ ਉਹਦੇ ਕਹਿਣ ਵਾਂਗੂ ਵੀ ਬੋਝੇ ਚ ਪਾਉਣੇ ਆ ਕਿ ਸਾਈਡ ਤੇ ਰੱਖਣੇ ਆ, ਉਹ ਕੰਮ ਹੀ ਹੋਣਾ ਹਨਾ।
ਹਾਂ ਹਾਂਜੀ, ਇਹ ਵੀ ਦੂਜਾ ਸੂਆ ਸੂਣੀ ਜੀ।
ਤੇ ਇਹਦਾ ਕੀ ਲੇਖਾ ਜੋਖਾ? ਓਕੇ, ਦੂਜਾ ਸੂਆ।
ਹਾਂ ਹੂੰ
ਇਹ ਦਿਨ ਕਿੰਨੇ ਲੈ ਜੂ?
ਇਹ ਵੀ ਦਿਨ ਅਜੇ ਪੰਜ ਚਾਰ ਦਿਨ ਲੈ ਜਾਊਗੀ, ਨੀਲੀ ਦੀ ਜੇ ਵੀ।
ਪੰਜ ਚਾਰ ਦਿਨ ਲੈ ਜੂ। ਨੀਲੀ ਦੀ ਇਹ ਵੀ ਆ ਗਈ।
ਹਾਂਜੀ ਹਾਂਜੀ,
ਕੱਢ ਖਾ ਬਾਹਰ, ਇਹਦੀ ਤੋਰ ਕਰਾ ਚੱਕ, ਠੰਡੀ ਵਾਲੀ ਲੱਗਦੀ ਇਹ ਵੀ।
ਹਾਂ, ਠੰਡੀ ਇਹ ਵੀ ਬੜੀ,
ਧੱਕੇ ਜੇ ਮਾਰੀ ਜਾਂਦਾ ਇਹਨੂੰ, ਹਿਲਦੀ ਨਹੀਂ।
ਠੰਡੀਆਂ ਤੇ ਚਾਰੂ ਬੜੀਆਂ।
ਚਾਰੂ ਬੜੀਆਂ।
ਹੂੰ
ਤੇ ਪਿੱਛੇ ਪੁੱਛੇ ਦੀ ਥਣਾਂ ਦੀ ਓਕੇ ਅੱਜ ਦੀ ਘੜੀ।
ਹਾਂ, ਪਿੱਛੇ ਦੀ ਇਸ ਟਾਈਮ ਤੇ ਆਪਣੀ ਗਰੰਟੀ ਹੈ।
ਵੈਸੇ ਤਾਂ ਅਗਲੇ ਨੇ ਆਪਦੀ ਤਸੱਲੀ ਕਰ ਲੈਣੀ।
ਥਾਣ ਥਾਣ ਜਿਹੜੇ ਵੀਰ ਭਰਾ ਨੇ ਆਣ ਕੇ ਚੈੱਕ ਕਰ ਲੈਣੇ ਆਪਦੇ।
ਹਾਂ, ਬਾਕੀ ਇਹਦਾ ਚੋਣ ਬਹੁਤ ਪੋਲਾ ਨਿਕਲੂ ਹਨਾ।
ਹਾਂ, ਚਵਾਈ ਤਿੱਪਣ ਬਹੁਤ ਭੁੱਲ ਗਈ।
ਹਾਂ, ਥਣ ਚੰਗਾ ਲੱਗਾ ਮੈਂ ਇਹਨੂੰ, ਤੇ ਦੁੱਧ ਦੇ ਜੂਗੀ ਮੈਂ ਬਾਰਾਂ ਤੇਰਾਂ ਕਿਲੋ ਜੇ ਬੰਦਾ ਸਾਂਭ ਲੂ।
ਦੁੱਧ ਤੇਰਾਂ ਚੌਦਾਂ ਚੌਦਾਂ ਕਿਲੋ ਭਰਾ ਦੂਗੀ ਵੀ।
ਠੀਕ ਆ, ਚੱਲ ਚੰਗੀ ਸਾਂਭ ਲਵੇ।
ਹਾਂ ਹਾਂਜੀ,
ਓਕੇ, ਜੇ ਹੁਣ ਮੇਰੇ ਵਾਂਗੂ ਪਾਣੀ ਇੱਕ ਟਾਈਮ ਪਿਆ ਤੇ ਫੇਰ ਚੌਦਾਂ ਕਿਵੇਂ ਦੇ ਜੂ?
ਉਹ ਤਾਂ ਫਿਰ ਜਿੰਨੀ ਸੇਵਾ ਕਰਾਂਗੇ ਤੇ।
ਹਾਂ, ਇਹਦੇ ਤੋਂ ਉੱਤੇ ਚੜ ਕੇ ਰਹਿਣਾ ਪਊ।
ਹਾਂਜੀ, ਸੇਵਾ ਨਾਲ ਮੇਵਾ ਮਿਲਣਾ।
ਹਾਂ, ਹੁਣ ਨਵਾਈਆਂ ਧਵਾਈਆਂ ਤੇਲ ਤੱਪਾ ਲਾਇਆ ਤੇ ਹਨਾ।
ਹਾਂਜੀ ਹਾਂਜੀ,
ਵਾਕਿਆ ਉਹ ਝੋਟੀ ਦਾ ਸੱਜਣੋ ਬੇਫਿਕਰ ਹੋ ਕੇ ਖਰੀਦਦਾਰੀ ਕਰਿਓ, ਇੱਕ ਨੰਬਰ ਵਾਲੀ, ਘਰ ਦਾ ਸ਼ਿੰਗਾਰ ਆ।
ਇਹ ਆਪਣਾ ਇਹ ਆਪਦਾ ਹੱਕ ਨਹੀਂ ਰੱਖਦੀਆਂ ਸੰਧੂ ਸਾਹਿਬ, ਸੇਵਾ ਕਰੀਏ।
ਨਹੀਂ ਰੱਖਦੀਆਂ, ਸੇਵਾ ਕਰੇ।
ਹਾਂਜੀ,
ਇਹਦਾ ਰੇਟ
ਇਹਦੀ ਡਿਮਾਂਡ ਕਰਨ ਨੂੰ ਭਾਵੇਂ ਸੰਧੂ ਸਾਹਿਬ ਇੱਕ ਵੀਹ ਕਰ ਲਈਏ, ਪੰਦਰਾਂ ਕਰ ਲਈਏ, ਇੱਕ ਦਸ ਦੀ ਦੇ ਦਾਂਗੇ।
ਇੱਕ ਲੱਖ ਤੇ ਦਸ ਹਜ਼ਾਰ ਚ ਪਿਆਰ ਮੁਹੱਬਤ ਹੋ ਜੂ।
ਹਾਂ ਹਾਂਜੀ, ਠੰਡੀ ਤੇਰੀ ਇਹ ਵੀ ਇਹ ਵੀ ਇਹ ਵੀ ਵੇਖੋ।
ਠੰਡੀ ਇਹ ਵੀ ਆ, ਇਹਦਾ ਤੈਨੂੰ ਮੈਂ ਦੱਸਤਾ ਵੀ ਧੱਕੇ ਮਾਰੀ ਜਾਂਦਾ, ਠੰਡੀ ਆ।
ਹਾਂ ਹਾਂ, ਆਹ ਵੇਖੋ।
ਲੇਵਾ ਚੰਗਾ ਬਣਾ ਜੂਗੀ ਸ਼ਾ।
ਹਾਂ, ਆ ਆ ਇਹਨੂੰ ਭਾਲਿਆ, ਕੋਈ ਸਾਈਡ ਸੂਟ ਵਾਲਾ ਚੱਕਰ ਨਹੀਂ ਹੈਗਾ।
ਨਹੀਂ ਨਹੀਂ ਚੰਗੀ ਆ, ਓਕੇ।
ਹਾਂ, ਇਹ ਪੱਧਰ ਲੇਵਾ, ਆ ਵੇਖੋ।
ਹਾਂ, ਇੱਕ ਦਸ ਹਜ਼ਾਰ ਉਹ ਸਵਾ ਦੀ।
ਇੱਕ ਲੱਖ ਦਸ ਹਜ਼ਾਰ ਦੀ। ਉਹ ਸਵਾ ਜੀ।
ਚਲੋ ਧੰਨਵਾਦ। ਆ ਵੀ ਕੱਟੀ, ਇਹ ਬਾਰਡਰ ਤੋਂ ਪੱਟੀ ਲੱਗਦੀ ਆ।
ਹਾਂ, ਤੀਜੇ ਨੰਬਰ ਤੇ ਪਹਿਲਣ ਕੱਟੀ ਆ ਗਈ ਜੀ। ਹਾਂਜੀ, ਇਹ ਚਾਰ ਦੰਦ ਜੀ ਮੂੰਹ।
ਓਕੇ, ਪਹਿਲਣ ਕੱਟੀ, ਮੂੰਹੋਂ ਚਾਰ ਦੰਦ, ਸੋਹਣੀ ਬਹੁਤ ਆ ਹਨਾ।
ਹਾਂ ਹਾਂ, ਮੂੰਹ ਚਾਰ ਦੰਦ। ਹਾਂਜੀ,
ਨਿੱਕਾ ਨਿੱਕਾ ਸਿੰਗ, ਕੱਢ ਲਾ ਬਾਹਰ ਇਹਨੂੰ ਵੀ, ਦਿਨ ਤਾਂ ਲੈ ਜੂ ਅਜੇ ਹਫਤਾ ਇਹ ਵੀ ਲੈ ਜੂਗੀ।
ਦੇਣ ਇੱਕ ਹਫ਼ਤੇ ਦੀ ਰੇਂਜ ਚ ਅਜੇ ਲੈ ਜੂਗੀ।
ਵੇਖੇ ਥਣ ਮਾੜੇ ਮਾੜੇ ਨੀਰ।
ਹਾਂ, ਦੇ ਥਣ ਚੈੱਕ ਕਰਕੇ ਲਿਆਏ ਆਪਣੇ ਕੋਲ, ਅੱਜ ਹੀ ਆਈ ਹੈ ਜੀ।
ਓਕੇ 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 ਓਕੇ,
ਹਾਂ, ਆਪਦੀ ਤਸੱਲੀ ਕਰਕੇ ਲਿਆਂਦੀ।
ਚੱਲ ਪੁੱਤ ਚੱਲ।
ਆ ਜਾ,
ਵੇਖਿਓ ਸੱਜਣੋ। ਹਾਂ, ਤੇ ਬਾਕੀ ਇਹ ਆਉਂਦੇ ਸੂਏ ਨੂੰ ਬਹੁਤ ਚੰਗੀ ਮੈਂ ਬਣੂਗੀ ਐਤਕੀ ਦਾ।
ਅਜੇ ਤਾਂ ਡਰਦੀ ਆਪਣੇ ਤੋਂ ਨਵੀਂ ਆਈ ਕਰਕੇ।
ਚੱਲ ਜਿਹੜੀ ਗੱਲਬਾਤ ਅਗਲਿਆਂ ਦੇ ਸਾਹਮਣੇ ਆ, ਤੇ ਪਰ ਆਉਂਦੇ ਸੂਏ ਨੂੰ ਮੈਂ ਰਿਕਾਰਡ ਤੋੜ ਬਣੂਗੀ।
ਹਾਂਜੀ ਹਾਂਜੀ, ਐਰ ਕੀ ਸੰਸਾਰ ਜਿੰਨੀ ਜੋਗੀ ਗਈ ਬਹੁਤ ਚੰਗੀ ਬਣ ਜੂ ਕੱਟੀ।
ਹਾਂ, ਐਤਕੀ ਦਾ ਸਾਹਮਣੇ ਆ ਨਾ, ਤੇ ਪਰ ਆਉਂਦੇ ਸੂਏ ਨੂੰ ਕਰਮਾਂ ਵਾਲੀ।
ਹਾਂ, ਆ ਉਹ ਤਾਂ ਡਬਲ ਹੋਣ ਵਾਲਾ ਕੰਮ ਬਣਨਾ ਅਗਲੇ ਸੋ।
ਹਾਂ, ਡਬਲ ਹੋਣ ਵਾਲਾ ਕੰਮ। ਬਰੀਡ ਵਾਈਜ਼ ਵੀ ਮੈਂ ਵੱਡੀ ਹੋ ਜਾਣੀ ਤੇ ਮੰਨ ਲਾ ਵੀ ਲੇਵੇ ਭਾਂਡੇ 'ਚ ਵੀ ਬੜੀ ਖੁੱਲ ਜਾਣੀ ਆ।
ਹਾਂ ਹਾਂਜੀ ਹਾਂਜੀ
ਬਹੁਤ ਚੰਗੀ ਨਸਲ ਦੀ ਮੈਂ ਆ ਸੱਜਣੋ।
ਹਾਂਜੀ, ਇਹ ਵੀ ਨੀਲੀ ਆਪਣੇ ਬਾਰਡਰ ਏਰੀਆ ਨੂੰ ਇਹ ਵੀ ਟੱਚ ਕਰਦੀ।
ਬਾਰਡਰ ਏਰੀਏ ਨੂੰ ਮਾਰ ਗਈ ਹੱਥ ਵਾਕਿਆ ਹੀ।
ਹਾਂਜੀ,
ਤੇ ਵਿਰਲ ਵੁਰਲ ਸੋਹਣੀ ਆ ਸੱਜਣੋ, ਥਣ ਚੰਗਾ ਕੱਢ ਜੂਗੀ, ਬੇਫਿਕਰ ਹੋ ਜਾਓ, ਥਣ ਚਵਾਈ ਵਾਲਾ ਕੱਢੂਗੀ।
ਆਖੋ ਆਖੋ ਇਹਦੀ ਬਿੱਲੀ ਮਣਕੀ
ਤੇ ਇਹਦਾ ਰੇਟ
ਇਹਦੀ ਡਿਮਾਂਡ ਤੁਸੀਂ ਦੱਸ ਦਿਓ ਕੀ ਕਰ ਦਈਏ।
ਨਾ ਭਰਾਵਾ ਕੀ ਪਤਾ ਕਿੰਨੇ ਦੀ ਲਿਆਈ ਬੈਠਾ, ਐਵੇਂ ਚੱਕਰਾਂ 'ਚ ਪੈ ਜਾਈਏ। ਹੈਂ ਇਹਦੇ ਮਾਲਕਾਂ ਨੇ?
ਇਹਦਾ ਸੰਧੂ ਸਾਹਿਬ ਮੁੱਲ ਨਹੀਂ ਕਰਨਾ, ਇਹ ਪਚਾਸੀ ਹਜ਼ਾਰ ਦੀ ਦੇ ਦੇਣੀ।
ਅੱਛਾ, ਹੁਣ ਇੱਕ ਵੀਹ ਵਾਲਿਆਂ ਤੋਂ ਪਤਾ ਨਹੀਂ ਕਿਵੇਂ ਲਈ ਹੋਊਗੀ ਹਨਾ, ਟੱਕਰਾਂ ਮਾਰ ਮਾਰ।
ਹਾਂਜੀ ਹਾਂ ਹਾਂਜੀ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਵੇਖਣਗੇ ਵੀਡੀਓ ਉਹ ਵੀ।
ਹਾਂ, ਪਚਾਸੀ ਹਜ਼ਾਰ ਦੀ ਕੱਟੀ ਦੇ ਦਿਓ।
ਆ ਜਿਹੜੀ ਤੁਹਾਨੂੰ ਬਿਜਲੀ ਇੱਕ ਆਖਿਆ ਨਾ ਦੂਜੇ ਦੀ ਇੱਕ ਦਸ ਦੀ, ਇਹ ਸਾਡੇ ਗੁਆਂਢੋਂ ਰਾਤ ਲਈ ਡੇਢ
ਇਹ ਇਹ ਵੇਚਣ ਵਾਲਾ ਵੀਰ ਵੀ ਲੈਂਦਾ ਨਾ, ਇੱਕ ਲੱਖ ਦਸ ਹਜ਼ਾਰ ਦੀ ਕੱਟੀ, ਜਿੱਦਣ ਕੱਟੀ ਨੇ ਬੱਚਾ ਧਰਤਾ।
ਓਕੇ
ਹਾਂਜੀ,
ਠੀਕ ਆ, ਆਪਾਂ ਅੱਜ ਪਚਾਸੀ ਦੀ ਦੇਣੀ ਆ।
ਵੇਚ ਆ ਪਚਾਸੀ ਹਜ਼ਾਰ ਦੀ ਦੇ ਦਾਂ, ਇੱਕ ਲੱਖ ਦਸ ਹਜ਼ਾਰ ਦੀ ਕੱਟੀ ਵਿਕਣੀ ਆ, ਕੋਈ ਖਰੀਦਦਾਰ ਵੀਰ ਵੀ ਲੈ ਕੇ ਕਮਾਈ ਕਰ ਸਕਦਾ।
ਹੂੰ, ਨਹੀਂ ਚੰਗੀ ਆ।
ਹਾਂਜੀ
ਚੱਲ ਆਪਾਂ ਨੂੰ ਤਾਂ ਐਂ ਵੀ ਵਗਦਾ ਪਾਣੀ ਚੰਗਾ।
ਹਾਂਜੀ, ਜਿਹੜੇ ਹਿਸਾਬ ਨਾਲ ਆਪਾਂ ਨੂੰ ਮਿਲਿਆ ਉੱਦਾਂ ਦੇ ਦੇਣੀ।
ਤੇ ਇਹਦਾ ਕੀ ਹਿਸਾਬ ਆ? ਤਾਂ ਸੂਈ ਮੈਂ।
ਆ ਇਹ ਸੂਈ ਅੱਜ, ਇਹੋ ਇੱਕ ਸੂਈ, ਬਾਕੀ ਗੱਭਣਾ ਸਾਰੀ।
ਓਕੇ ਠੀਕ ਆ।
ਹਾਂਜੀ, ਇਹਦੇ ਥੱਲੇ ਦਸ ਤੋਂ ਪਲੱਸ ਹੀ ਹੋਣੀ ਹੋਣਾ ਇਸ ਟਾਈਮ।
ਇਹਦੇ ਕੋਲੇ ਧਾਰਾਂ ਠੀਕ ਆ, ਦਸ ਚਵਾ ਦਿਆਂਗੇ, ਜਿਹੜਾ ਮਰਜ਼ੀ ਆ ਜੇ।
ਹਾਂ ਹਾਂਜੀ, ਦਸ ਕਿਲੋ ਚਵਾ ਦਾਂ।
ਮਗਰ ਕੱਟੀ।
ਮਗਰ ਕੱਟੀ, ਅੱਜ ਚੌਥਾ ਪੰਜਵਾਂ ਦਿਨ ਹੋਇਆ ਸੂਈ ਨੂੰ।
ਓਕੇ, ਸਾਫ ਸੂਫ ਬੜੀ ਆ ਯਾਰ।
ਹਾਂ, ਸਾਫ ਬਹੁਤ ਚੰਗੀ।
ਦੁੱਧ ਤੇ ਲਾਉਣ ਵਾਲੇ ਮੈਂ ਮੈਂ ਮਾੜੀ ਆ, ਚੰਗੀ ਆ ਮੈਂ ਦੁੱਧ ਤੇ ਲਾਉਣ ਨੂੰ।
ਹਾਂਜੀ, ਦੁੱਧ ਬਾਰਾਂ ਕਿਲੋ ਦੇ ਦੂਗੀ।
ਕਿਆ ਬਾਤ ਆ। ਤੇ ਭਾਅ ਦੇ ਹਿਸਾਬ ਨਾਲ ਪੂਰੀ ਚੰਗੀ ਆ।
ਹਾਂਜੀ,
ਕੱਢ ਬਾਹਰ ਫਿਰ। ਤੇ ਸੂਆ ਸਾਵਾ ਤਾਂ ਯਾਰ ਅਗਲਾ ਆਪੇ ਹੀ ਲਾ ਲੂਗਾ, ਆਪਾਂ ਨਹੀਂ ਦੱਸਦੇ ਹਨਾ, ਕਿਉਂਕਿ ਇਹਦਾ ਭਾਅ ਹੀ ਉਹੋ ਜਿਹਾ ਤੇ ਹਾਂ ਆਪਦੀ ਸਮਝ ਹੀ ਵਰਤੇ ਅਗਲਾ।
ਸੁਆ ਆਪਦੀ ਸੁਆ ਸਮਝ ਲਾ ਲਿਆ ਆਪਦੀ ਅਗਲਾ। ਹਾਂਜੀ,
ਵੇਖੋ ਸੱਜਣੋ, ਸਫਾਈਆਂ ਚੰਗੀਆਂ, ਚਵਾ ਪੋਲਾ ਹੋਊਗਾ ਰੂੰ ਵਰਗਾ।
ਨਾ ਨਾ ਆਪਣੇ ਕਹਿਣ ਤੇ ਸੰਧੂ ਸਾਹਿਬ ਕਹਿੰਦੇ ਰਹਿਣਾ।
ਨਾ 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 ਵੀਰ ਨਾ, ਆਪਾਂ ਆਪ ਕਹਿੰਦੇ ਸਾਡੇ ਕਹੇ ਤੇ ਰਹੋ ਹੀ ਨਾ।
ਹਾਂਜੀ ਹਾਂਜੀ
ਆਪਾਂ ਤਾਂ ਸਟਾਰਟਿੰਗ 'ਚ ਹੀ ਕਹਿਤਾ ਵੀ ਸਾਡੇ ਕਹੇ ਤੇ ਨਾ ਰਹੋ, ਅਸੀਂ ਤਾਂ ਸਾਰਿਆਂ ਨੂੰ ਸੋਨਾ ਹੀ ਕਹਿਣਾ। ਵੇਖੋ ਸੱਜਣੋ, ਵਿਰਲ ਵਿਰਲ ਮੈਂ ਦੀ ਚੰਗੀ ਆ, ਸੂਆ ਤੁਸੀਂ ਲਾ ਲੈਣਾ। ਇਹਦੀ ਆਹ ਵਾਲੀ ਕੱਟੀ ਆ ਸੱਜਣੋ, ਆਹ ਵੇਖੋ। ਦੁੱਧ ਦਸ ਤੁਸੀਂ ਆਪਦਾ ਮਿਣ ਕੇ ਲੈ ਜਾਓ, ਹੈ ਵਾਧੀ ਆ। ਚੱਲ ਤੁਸੀਂ ਦਸ ਮੰਨ ਕੇ ਵੀ ਸੌਦਾ ਕਰਿਓ, ਚੋਲਿਓ, ਤਸੱਲੀ ਕਰਿਓ। ਬਾਕੀ ਚੋਣ ਬਹੁਤ ਚੰਗਾ ਹਨਾ।
ਹਾਂਜੀ,
ਓਕੇ ਰਿਪੋਰਟ ਦੇ ਕਿੰਨੇ ਦੀ ਦੇਣੀ ਆ?
ਇਹ ਪਚਾਸੀ ਹਜ਼ਾਰ ਦੀ ਦੇ ਦਾਂਗੇ ਜੀ।
ਦਸ ਕਿਲੋ ਦੁੱਧ।
ਹਾਂ
ਫਿਰ ਹੁਣ ਇਦੂ ਗਾਂਹ ਦਾ ਹਨਾ।
ਹਾਂਜੀ,
ਲੈ ਵੇਖੋ ਸੱਜਣੋ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਹੀ ਕਹਦਾ ਵੀ ਰੇਟ ਦੇ ਹਿਸਾਬ ਨਾਲ ਦੁੱਧ ਤੇ ਲਾਉਣ ਵਾਲੇ ਸੱਜਣ ਨੂੰ ਕੋਈ ਮਾੜੀ ਨਹੀਂ। ਮੰਨ ਲਓ ਜੇ ਕੋਈ ਚਾਰ ਮਹੀਨੇ ਵਿੱਚ ਆਉਂਦਾ ਤੇ ਫੇਰ ਵੀ ਕੋਈ ਇਹਦਾ ਘਾਟਾ ਨਹੀਂਗਾ। ਵਧੀਆ ਕਰਮ ਵਾਲੀ ਫੇਰ ਵੀ ਚਾਰ ਛਿੱਲੜ ਰਲਾ ਜਾਣੇ ਇਹਨੇ, ਕਿਉਂਕਿ ਕੱਟੀ ਹਾਂ ਕੱਟੀ ਬਚਾਈ ਰੱਖੇ ਅਗਲਾ।
ਸੰਧੂ ਸਾਹਿਬ ਫੱਗਣ 'ਚ ਜਾ ਕੇ ਸੱਤਰ ਹਜ਼ਾਰ ਦੀ ਤੇ ਫੱਗਣ 'ਚ ਜਿਹਨੂੰ ਮਰਜ਼ੀ ਦੇ ਦੇਣੀ। ਹਾਂਜੀ
ਤੇ ਇਹਦਾ ਬਾਰਡਰ ਲਾਈਨ ਬੈਲਟ ਦਾ
ਹਾਂਜੀ, ਇਹ ਵੀ ਨੀਲੀ ਦੀ ਹੈ।
ਨੀਲੀ ਬਾਰਡਰ ਲਾਈਨ।
ਹਾਂਜੀ, ਇਹਨੇ ਤੀਜਾ ਸੂਆ ਸੂਣਾ ਜੀ।
ਓਕੇ, ਡੈਨ ਲੈ ਜੂ ਅਜੇ ਹੱਥ ਦੇਣਾ,
ਹਾਂਜੀ, ਆ ਦੇਣ ਇੱਕ ਹਫ਼ਤਾ ਲੈ ਜੂ ਜੀ।
ਵਾਕਈ ਲੈ ਜੂਗੀ।
ਹਾਂਜੀ
ਬਾਕੀ ਭਾਰ ਪੂਰ ਵੱਲੋਂ ਥਣਾ ਵੱਲੋਂ ਤਾਂ ਅਗਲੇ ਨੇ ਵੇਖ ਲੈਣੀ ਆ।
ਹਾਂਜੀ, ਪਿੱਛੇ ਦੀ ਗਾਰੰਟੀ।
ਠੀਕ ਆ ਠੀਕ ਆ ਠੀਕ। ਦੁੱਧ ਚੰਗਾ ਪਾ ਜੂਗੀ ਮੈਂ ਹਨਾ ਬਾਬਾ ਜੀ।
ਹਾਂਜੀ, ਦੁੱਧ ਬਹੁਤ ਚੰਗਾ ਭਰੂਗੀ।
ਹਾਂ
ਖੜ ਜਾ ਖੜ ਜਾ।
ਹੌਲੀ ਪੁੱਤ ਹੌਲੀ, ਕੁਛ ਨਹੀਂ ਕਹਿੰਦੇ ਤੈਨੂੰ। ਇਦੋਂ ਘੱਟ ਦੱਸਦਾ ਹੀ ਨਹੀਂ ਕੋਈ ਆਪਾਂ ਨੂੰ।
ਅਜੇ ਸੰਧੂ ਸਾਹਿਬ ਜਿਵੇਂ ਲੇਵਾ ਢਿੱਲਾ ਅਜੇ ਬਣਨਾ ਝੋਟੀ ਨੇ।
ਹਾਂ ਨਹੀਂ ਮੈਂ ਬਣ ਜੂਗੀ, ਦੁੱਧ ਦੇ ਦੂਗੀ ਮੈਂ, ਕੋਈ ਸ਼ੱਕ ਨਹੀਂ, ਚੰਗੀ ਆ।
ਹਾਂ, ਅਜੇ ਮੱਝ ਬਹੁਤ ਚੰਗੀ ਬਣੂ ਥੱਲੇ, ਅਜੇ ਢਿੱਲਾ ਢੁੱਲਾ ਬਹੁਤ ਇਹਦੇ ਥੱਲੇ ਆਵੇ।
ਹਾਂ ਤੇ ਦੇ ਕਿੰਨੇ ਦੀ ਦੇਣੀ ਆ? ਬਾਕੀ
ਇਹਦੀ ਪਚਾਨਵੇਂ ਹਜ਼ਾਰ ਡਿਮਾਂਡ ਹੈ ਅੱਜ।
ਨੱਬੇ ਤੇ ਪੰਜ।
ਹਾਂਜੀ
ਅੱਜ ਇਹ ਆ ਵੀ ਮੌਸਮ ਠੰਡਾ ਤੇ ਰੇਟ ਉੱਡਦੀਆਂ ਵਾਲੀ ਹਨਾ
ਹਾਂਜੀ, ਮੁੱਲ ਸੰਧੂ ਸਾਹਿਬ ਉਸ ਹਿਸਾਬ ਨਾਲ ਕਰਨੇ ਜਿਸ ਹਿਸਾਬ ਨਾਲ ਆਪਾਂ ਨੂੰ ਮਿਲੀਆਂ। ਹਾਂਜੀ
ਮਿਲੀਆਂ। ਜੇ ਗਾਉਂ ਵੱਧ ਰੁਪਈਏ ਲਾਗੇ ਕਿਤੇ ਤੇ ਫਿਰ ਉਸ ਹਿਸਾਬ ਨਾਲ।
ਹਾਂਜੀ,
ਤੇ ਇਹਦਾ ਹਿਸਾਬ ਹੁਣ ਇਹਦਾ ਸੂਆ ਦਾ ਅਗਲਾ ਆਪੇ ਹੀ ਲਾ ਲੇ,
ਇਹ ਸੂਆ ਆਪਾਂ ਨਹੀਂ ਆਂਦੇ, ਜਿੰਨੇ ਮਰਜ਼ੀ ਅਗਲਾ ਮੰਨ ਲੇ, ਅਗਲਾ ਆਪਦੀ ਸਮਝ ਲਾਵੇ।
ਜਿਹਨੇ ਦੁੱਧ ਪੀਣਾ ਉਹ ਲੈ ਲੇ।
ਹਾਂ,
ਦਿਨ ਲੈ ਜਾਣੇ ਹਜੇ ਹਨਾ ਨੇ, ਆਹ ਹਫ਼ਤਾ ਹੀ ਕੱਢ ਜਾਣੇ ਇਹਨੇ ਕਰਦੀ ਕਰਾਉਂਦੀ ਨੇ ਵਾਕਿਆ ਹੀ।
ਆ ਦੇਣਾ ਇਹ ਪੰਜ ਛੇ ਲੈ ਜੂਗੀ। ਹਾਂ, ਇੱਕ ਹਫ਼ਤੇ ਦੀ ਰੇਂਜ ਚ ਜੇ ਲੈ ਜੂ। ਹਾਂਜੀ,
ਤੇ ਬਾਕੀ ਓਕੇ ਰਿਪੋਰਟ ਥਣਾ ਥੁਣਾ ਲਓ।
ਆਓ ਥਣਾ ਦੀ ਵੀ, ਦੰਦਾਂ ਦੀ, ਸਾਰੇ ਕਿਲੋ।
ਹਾਏ ਹਾਏ, ਮੇਰੇ ਮੂੰਹ ਦੀ ਗੱਲ ਫੜ ਲਈ ਇਹਨੇ ਓਏ।
ਆਹ ਵੇਖੋ। ਹਾਂ
ਮੈਂ ਕਿਹਾ ਅਗਲਾ ਇੱਥੇ ਜੇ ਆ ਕੇ ਕਹੂਗਾ ਦੰਦ ਨਹੀਂ ਚੈੱਕ ਕੀਤੇ, ਤੇ ਪਰ ਨਹੀਂ ਜਾਨ ਪੂਰੀ ਇਹਦੇ ਚ ਅਜੇ।
ਹਾਂ, ਆਹ ਵੇਖੋ। ਆ
ਹੰਬਾਤੀ
ਹਾਂ ਸੰਧੂ ਸਾਹਿਬ,
ਨਹੀਂ, ਦੰਦ ਤਾਂ ਵਿਖਾ ਗਈ ਉਹ ਲੈ, ਕਵਾੜਿਆਂ ਵਰਗੇ ਪਏ ਆ, ਸੰਭਾਲੀ ਨਹੀਂ ਗਈ ਮੈਂ ਚੰਗੀ ਆ।
ਹਾਂ ਸਾਂਭ ਤੋਂ ਰਹਿੰਦਾ ਡੰਗਰ। ਹਾਂਜੀ ਹਾਂ,
ਚੱਲ ਤੋਰਾ ਕਰਾ ਚੱਕ ਇਹਦਾ,
ਚਾਰੂ ਵੀ ਫੋਲਿਆ ਕਰਮ ਵਾਲੀ।
ਚੱਲ ਕੋਈ ਭੈਣ ਭਰਾ ਯਾਰ ਸਾਂਭ ਲਵੇ। ਮੈਂ ਇਹਨੂੰ ਕੁਛ ਨਹੀਂ
ਦੰਦਾਂ ਦੀ ਗੋਹੇ ਦੀ, ਦੰਦਾਂ ਦੀ ਗੋਹੇ ਦੀ ਪੱਕੀ ਹੈ। ਕਈ ਵਾਰਾਂ ਲਿੱਸੇ ਡੰਗਰ ਦਾ ਹੁੰਦਾ, ਗੋਹਾ ਨਾ ਪਤਲਾ ਕਰਦੀ ਹੋਵੇ।
ਨਹੀਂ ਮੈਂ ਦਾ ਸਰੀਰਕ ਢਾਂਚਾ ਦਾ ਬਹੁਤ ਚੰਗਾ ਸੀਗਾ, ਥੋੜੀ ਜੀ ਸਾਂਭਣ ਵਾਲੇ ਭੈਣਾਂ ਭਰਾਵਾਂ ਨੇ ਥੋੜਾ ਜਿਹਾ ਕੱਚਾ ਕਰਤਾ ਕੰਮ ਹਨਾ।
ਹਾਂਜੀ
ਤੇ ਮੈਂ ਨੇ ਦੁੱਧ ਵੀ ਭਰਿਆ ਹੋਊਗਾ ਬਾਬਾ ਜੀ ਇਹਨੇ ਵਿਚਾਰੀ ਨੇ।
ਸੰਧੂ ਸਾਹਿਬ, ਚੌਦਾਂ ਕਿਲੋ ਚਵਾ ਕੇ ਦਿੱਤਾ ਆਪਾਂ ਪਰ ਤੇ।
ਕਿਆ ਬਾਤ, ਕੱਦ ਵੇਲ ਪੂਰਾ ਚੰਗਾ ਸੱਜਣੋ।
ਹਾਂਜੀ, ਤੋਰਾ ਤਾਰਾ ਵੇਖੋ ਬਹੁਤ ਚੰਗਾ ਹੈ।
ਨਹੀਂ ਬੰਦਾ ਯਾਰ ਸੂਪ ਹੀ ਮੈਂ ਉਦੋਂ ਬਾਅਦ ਸੇਵਾ ਕਰੇ ਇਹਦੀ ਟਟਾ ਕੇ ਹਨਾ।
ਹਾਂ ਹਾਂਜੀ,
ਕਿਆ ਬਾਤ ਹੈ, ਕਿੰਨੇ ਦੀ ਦੇ ਦਈਏ ਫਿਰ?
ਤੂੰ ਹੀ ਦੱਸ ਦਿਓ ਕਿੰਨੇ ਦੇ ਦੀ ਅੱਜ
ਨਾ ਭਰਾਵਾ ਐ ਨਾ ਕਰਿਆ ਕਰੋ ਯਾਰ।
ਇਹ ਮਾਈ ਸਾਜਰੇ ਅੱਜ ਭਾਅ ਟੋਕੜਾਂ ਵਾਲਾ ਇਹਦਾ। ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ ਅੱਜ।
ਸੱਠ ਤੇ ਪੰਜ ਉਹਦੇ ਚੋਂ
ਹਾਂ, ਉਹ ਚੋਂ ਕੋਈ ਮੌਕੇ ਤੇ ਹੋ ਜੂ ਮਾਨਤਨ।
ਠੀਕ। ਤੇ ਬਾਕੀ ਮਾੜੀ ਤਾਂ ਨਹੀਂ ਕਿਸੇ ਨੂੰ ਯਾਰ ਇੰਨੇ ਚ।
ਦੁੱਧ ਸੰਧੂ ਸਾਹਿਬ,
ਤੀਹ ਹਜ਼ਾਰ ਦੀ ਤਾਂ ਕੱਟੀ ਵੀ ਨਹੀਂ ਦੇਣੀ ਕਹਿਣੇ, ਚੱਲ ਦੁੱਧ ਪਿਆਈ ਜੇ ਇਹ ਕੱਟੀ ਦੇਗੀ।
ਦੁੱਧ ਸੰਧੂ ਸਾਹਿਬ ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਦੇਤੀ ਜਾਣਾ ਨੇ।
ਹਾਂ ਤੇ ਜੇ ਕੱਟੀ ਦੇਗੀ ਹਨਾ, ਵਾਕਿਆ ਹੀ ਚੰਗੀ ਆ,
ਹਾਂ, ਇਹ ਸਾਰਾ ਸੂਆ ਸਾਰਾ ਸਿਆਲ ਚੋ ਕੇ ਫੇਰ ਇੰਨੇ ਦੀ ਆ।
ਇੰਨੇ ਦੀ ਵਿਕ ਜਾਣੀ ਵਿਚਾਰੀ ਹਨਾ।
ਹਾਂ ਹੂੰ
ਤੇ ਜੇ ਸਾਂਭਣ ਵਾਲਾ ਬੰਦਾ ਆ ਤੇ ਗਵਾਉਂਦਾ ਹੀ ਨਹੀਂ, ਮੈਂ ਚੰਗੀ ਓ ਹਨਾ।
ਹਾਂਜੀ
ਅੱਜ ਬੇਸ਼ੱਕ ਇਹਦੇ ਵਿਚਾਰੀ ਦੇ ਹਾਲਾਤ ਮਾੜੇ ਕਰਤੇ, ਪਰ ਇਹ ਮੈਂ ਚ ਨਹੀਂ ਕੋਈ ਕਸੂਰ, ਮਾਲਕ ਚ ਹੀ ਸੀ।
ਹਾਂ।
ਸੱਜਣੋ ਇਹ ਐਨੀਮਲ ਜਿਹੜੇ ਵਿਕਰੀ ਵਾਲੇ ਮਹਿਮੂਦਪੁਰੇ ਨਗਰ ਦੇ ਵਿੱਚ ਸੀਗੇ, ਸਾਰਿਆਂ ਦਾ ਜਿੰਨਾ ਕੁ ਲੇਖਾ ਜੋਖਾ ਸਮਝ ਆਇਆ ਤੁਹਾਨੂੰ ਪੁੱਛ ਕੇ ਸਾਂਝਾ ਕਰਤਾ। ਫੇਰ ਕਹਿੰਦੇ ਆ ਕਿ ਸੱਜਣੋ ਤਸੱਲੀ ਕਰਿਆ ਕਰੋ, ਕਿਉਂਕਿ ਬਾਅਦ ਦੇ ਵਿੱਚ ਲੀ ਸੱਪ ਲੰਘੇ ਤੋਂ ਬਾਅਦ ਲੀਹ ਨਾ ਕੁੱਟਿਆ ਕਰੋ ਕਿ ਐਂ ਹੋ ਗਿਆ ਤੇ ਐਂ ਹੋ ਗਿਆ, ਬਾਅਦ ਚ ਨਹੀਂ ਕੁਛ ਨਿਬੜਦਾ। ਕਿਉਂਕਿ ਇਹਨਾਂ ਨੇ ਵੀ ਸੱਜਣੋ ਗਾਂਹੋਂ ਲੈ ਕੇ ਆਂਦੀਆਂ, ਕਿਹੜਾ ਕੋਈ ਵੀ ਇਹਨਾਂ ਨੇ ਮਿੱਟੀ ਦੀਆਂ ਬਣਾ ਕੇ ਰਾਤ ਨੂੰ ਤਿਆਰ ਕਰਕੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਤੀ ਆ। ਪੈਸੇ ਰਕਮ ਲੱਗ ਕੇ ਆਈਆਂ, ਚਲੋ ਨਫਾ ਲੈਣਾ ਮਿਹਨਤ ਆ ਤੇ ਪਰ ਤੁਸੀਂ ਆਪਦੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਕੇਰਾ ਖਰੀਦ ਲਿਆ ਉਹ ਜ਼ਿੰਮੇਵਾਰੀ ਤੁਹਾਡੀ ਬਣ ਜਾਣੀ ਹੈ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ।